ਨੇੜੇ ਹੀ ਵਸਦੇ ਹਨ, ਨੇੜੇ ਹੀ ਵਸਦੇ ਹਨ ਸਾਧ ਸੰਗਤ ਜੀ। ਸੋ ਇਸ ਕਰਕੇ ਰੋਗਾਂ ਤੋਂ ਮੁਕਤ ਕਰਨ ਆਏ ਮਹਾਂਪੁਰਖ। ਆਪ ਹਸਪੀਟਲ 'ਚ ਜਾ ਕੇ ਰੋਗੀਆਂ ਦਾ ਰੂਪ ਧਾਰਨ ਕਰਕੇ ਆਪ ਨਿਰੋਗ ਸਨ ਤੇ ਰੋਗੀਆਂ ਨੂੰ ਫਿਰ ਸਾਧ ਸੰਗਤ ਜੀ ਉਸ ਬਿਪਤਾ ਚੋਂ, ਜੰਜਾਲ ਚੋਂ ਕੱਢ ਕੇ ਆਏ ਬਾਬਾ ਜੀ। ਸੋ ਇਹਨੂੰ ਕਹਿੰਦੇ ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਸਦਾ ਨਮਸਕਾਰ। ਕਹਿੰਦੇ ਆਪ ਮੁਕਤ ਹੈ ਤੇ ਦੂਜਿਆਂ ਨੂੰ ਮੁਕਤ ਕਰਦੇ ਆ, ਇੱਥੋਂ ਵੀ ਤੇ ਉੱਥੇ ਵੀ। ਤੇ ਇਹ ਸਾਹਰੀ ਵਾਲੇ ਮਹਾਰਾਜ ਜੀ, ਭੁੱਚੋ ਸਾਹਿਬ ਬਾਬਾ ਜੀ ਦੇ ਰੂਮੀ ਵਾਲਿਆਂ ਦੇ ਪ੍ਰਤੀ ਅਸੀਂ ਪੜ੍ਹਦੇ ਹੁੰਨੇ ਆ, ਤੇ ਆਓ ਆਪਾਂ ਸਾਹਰੀ ਵਾਲੇ ਮਹਾਂਪੁਰਖਾਂ ਦੇ ਪ੍ਰਤੀ ਵੀ ਪੜ੍ਹੀਏ, ਫਿਰ ਦਾਸ ਸਮਾਪਤੀ ਕਰੇਗਾ। ਜੀ ਵਿੱਚ ਦਰਗਾਹ ਦੇ ਚੱਲਦੀ ਸਾਹਰੀ ਵਾਲੇ ਸੰਤਾਂ ਦੀ, ਵਿੱਚ ਦਰਗਾਹ ਦੇ ਚੱਲਦੀ ਸਾਹਰੀ ਵਾਲੇ ਸੰਤਾਂ ਦੀ,
ਵਿੱਚ ਦਰਗਾਹ ਦੇ ਚੱਲਦੀ ਸਾਹਰੀ ਵਾਲੇ ਸੰਤਾਂ ਦੀ, ਵਿੱਚ ਦਰਗਾਹ ਦੇ ਚੱਲਦੀ ਸਾਹਰੀ ਵਾਲੇ ਸੰਤਾਂ ਦੀ,
ਵਿੱਚ ਦਰਗਾਹ ਦੇ ਚੱਲਦੀ ਸਾਹਰੀ ਵਾਲੇ ਸੰਤਾਂ ਦੀ, ਵਿੱਚ ਦਰਗਾਹ ਦੇ ਚੱਲਦੀ ਸਾਹਰੀ ਵਾਲੇ ਸੰਤਾਂ ਦੀ,
ਵਿੱਚ ਦਰਗਾਹ ਦੇ ਚੱਲਦੀ ਸਾਹਰੀ ਵਾਲੇ ਸੰਤਾਂ ਦੀ, ਵਿੱਚ ਦਰਗਾਹ ਦੇ ਚੱਲਦੀ ਸਾਹਰੀ ਵਾਲੇ ਸੰਤਾਂ ਦੀ, ਵਿੱਚ ਦਰਗਾਹ ਦੇ ਚੱਲਦੀ ਸਾਹਰੀ ਵਾਲੇ ਸੰਤਾਂ ਦੀ, ਵਿੱਚ ਦਰਗਾਹ ਦੇ ਚੱਲਦੀ ਸਾਹਰੀ ਵਾਲੇ ਸੰਤਾਂ ਦੀ,
ਵਿੱਚ ਦਰਗਾਹ ਦੇ
ਚੱਲਦੀ ਸਾਹਰੀ ਵਾਲੇ ਸੰਤਾਂ ਦੀ, ਵਿੱਚ ਦਰਗਾਹ ਦੇ ਚੱਲਦੀ ਸਾਹਰੀ ਵਾਲੇ ਸੰਤਾਂ ਦੀ,
ਵਿੱਚ ਦਰਗਾਹ ਦੇ ਚੱਲਦੀ ਸਾਹਰੀ ਵਾਲੇ ਸੰਤਾਂ ਦੀ, ਵਿੱਚ ਦਰਗਾਹ ਦੇ ਚੱਲਦੀ ਸਾਹਰੀ ਵਾਲੇ ਸੰਤਾਂ ਦੀ।
ਤੈਨੂੰ ਯਾਦ ਕਰਾਂ ਨਾਲੇ ਰੋਵਾਂ। ਇਹ ਤੁਹਾਡੀ ਹੈ ਸਾਰਿਆਂ ਦੀ ਗੱਲ ਜਿਨ੍ਹਾਂ ਨੇ ਪਿਆਰ ਕੀਤਾ। ਤੈਨੂੰ ਯਾਦ ਕਰਾਂ ਨਾਲੇ ਰੋਵਾਂ, ਸੱਚਖੰਡ ਜਾਣ ਵਾਲਿਆ, ਤੈਨੂੰ ਯਾਦ ਕਰਾਂ ਨਾਲੇ ਰੋਵਾਂ, ਸੱਚਖੰਡ ਵਾਲਿਆ,
ਤੈਨੂੰ ਯਾਦ ਕਰਾਂ ਨਾਲੇ ਰੋਵਾਂ, ਸੱਚਖੰਡ ਜਾਣ ਵਾਲਿਆ। ਤੈਨੂੰ ਯਾਦ ਕਰਾਂ ਨਾਲੇ ਰੋਵਾਂ, ਸੱਚਖੰਡ ਜਾਣ ਵਾਲਿਆ।
ਤੈਨੂੰ ਯਾਦ ਕਰਾਂ ਨਾਲੇ ਰੋਵਾਂ, ਹੋ ਯਾਦ ਕਰਾਂ ਨਾਲੇ ਰੋਵਾਂ, ਸੱਚਖੰਡ ਜਾਣ ਵਾਲਿਆ। ਤੈਨੂੰ ਯਾਦ ਕਰਾਂ ਨਾਲੇ ਰੋਵਾਂ, ਸੱਚਖੰਡ ਜਾਣ ਵਾਲਿਆ।
ਤੈਨੂੰ ਯਾਦ ਕਰਾਂ ਨਾਲੇ ਰੋਵਾਂ, ਸੱਚਖੰਡ ਜਾਣ ਵਾਲਿਆ। ਤੈਨੂੰ ਯਾਦ ਕਰਾਂ ਨਾਲੇ ਰੋਵਾਂ, ਸੱਚਖੰਡ ਜਾਣ ਵਾਲਿਆ।
ਤੈਨੂੰ ਯਾਦ ਕਰਾਂ ਨਾਲ ਰੋਵਾਂ, ਸੱਚਖੰਡ ਜਾਣ ਵਾਲਿਆ। ਤੈਨੂੰ ਯਾਦ ਕਰਾਂ ਨਾਲ ਰੋਵਾਂ, ਸੱਚਖੰਡ ਜਾਣ ਵਾਲਿਆ।
ਅੱਜ ਵੀ ਜਿਹੜੇ ਪ੍ਰੇਮ ਕਰਨ ਵਾਲੇ ਨੇ ਸਾਧ ਸੰਗਤ, ਜਿਨ੍ਹਾਂ ਨੂੰ ਸਾਰ ਹੈ ਉਹਨਾਂ ਦੀ, ਅੱਜ ਵੀ ਫੁੱਟ ਫੁੱਟ ਰੋਂਦੇ। ਅੱਜ ਵੀ ਜਿਨ੍ਹਾਂ ਨੂੰ ਯਾਦ ਆਉਂਦੀ ਹੈ, ਜਿਨ੍ਹਾਂ ਨੂੰ ਉਹਨਾਂ ਦੇ ਪਰਉਪਕਾਰ ਯਾਦ ਨੇ ਸਾਧ ਸੰਗਤ ਜੀ। ਨਹੀਂ ਤਾਂ ਕਈ ਤਾਂ ਬੂਟੇ ਲਵਾ ਕੇ ਫਲ ਖਾ ਲੈਂਦੇ ਆ, ਤੇ ਜਿਨ੍ਹਾਂ ਦੀ ਖਾਤਰ, ਜਿਨ੍ਹਾਂ ਦੇ ਕਰਕੇ ਸਭ ਕੁਝ ਮਿਲਿਆ ਹੁੰਦਾ, ਉਹਨੂੰ ਕਦੀ ਚੇਤੇ ਨਹੀਂ ਕਰਦੇ। ਗੱਜ ਕੇ ਕਹੋ ਸਤਨਾਮ ਸ਼੍ਰੀ ਇਸ ਕਰਕੇ ਇਸ ਦਰਬਾਰ ਨੂੰ ਚੇਤੇ ਰੱਖਣਾ ਹੈ।
ਵਾਹਿਗੁਰੂ ਜੀ।
ਬਾਬਾ ਜੀ ਕਹਿੰਦੇ ਸੰਤ ਜਿੱਥੇ ਪਦਾਰਥ ਉੱਥੇ ਆ ਕੁੱਤੇ ਵੀ ਰੱਜ ਰੱਜ ਜਾਂਦੇ ਬਾਬਾ ਜੀ ਦੇ ਦਰ ਚੋਂ। ਸੋ ਸਾਧ ਸੰਗਤ ਜੀ, ਗੁਰੂ ਸਾਹਿਬ ਕਿਰਪਾ ਕਰਨ ਇਸ ਘਰ ਨਾਲ ਜੁੜੇ ਰਹੋ। ਇਸ ਘਰ ਦੇ ਜੇ ਪ੍ਰੇਮੀ ਬਣੇ ਹੋ ਤੇ ਬਸ ਸਵਾਸ, ਅਖੀਰਲੇ ਸਵਾਸ ਤੱਕ ਇਸ ਦਰ ਨੂੰ ਨਾ ਛੱਡਿਓ। ਫਿਰ ਵੀ ਅਰਦਾਸ ਕਰਿਓ, ਮਾਲਕਾ ਜਦੋਂ ਵੀ ਸੰਸਾਰ 'ਚ ਭੇਜੇ ਤੇ ਸਾਰੀ ਵਾਲੇ ਸੰਤ ਜਦੋਂ ਆਉਣ ਤੇ ਜਦੋਂ ਆਉਣ ਤੇ ਨਾਲ ਲੈ ਕੇ ਹੀ ਆਉਣ, ਇਹਨਾਂ ਦੇ ਸੇਵਕ ਹੀ ਬਣ ਕੇ ਆਈਏ। ਬਸ ਇਹ ਅਰਦਾਸ ਕਰਿਆ ਕਰੋ। ਦਰ ਨੂੰ
ਸਤਿ ਸ੍ਰੀ ਅਕਾਲ।
ਦਰ ਨੂੰ ਛੱਡਣਾ ਨਹੀਂ, ਛੱਡਣਾ ਨਹੀਂ। ਸੋ ਕਿੰਨੀਆਂ ਰੌਣਕਾਂ ਲੱਗੀਆਂ ਹਨ, ਕਹਿਣ ਨੂੰ ਭਾਵੇਂ ਬਰਸੀ ਹੈ, ਜੁਦਾਈ ਵਾਲਾ ਦਿਨ ਹੈ, ਇਹ ਜਿਹੜੇ ਨੇੜੇ ਆ ਗਏ। ਪਰ ਸਾਧ ਸੰਗਤ ਬਾਬਾ ਜੀ ਕਹਿੰਦੇ ਹੁੰਦੇ ਸਨ, ਨਹੀਂ ਇਹ ਬਰਸੀ ਨਹੀਂ, ਇਹ ਵਰਸ਼ਾ ਹੈ, ਪ੍ਰੇਮ ਦੀ ਵਰਸ਼ਾ ਹੈ, ਵਰਸ਼ਾ ਹੈ ਪ੍ਰੇਮ ਦੀ। ਕਹਿੰਦੇ ਦੁਨਿਆਵੀ ਲੋਕਾਂ ਨੂੰ ਪਿੱਟ ਸਿਆਪਾ ਕਰਦੀ ਦੁਨੀਆ ਮਰ ਗਿਆ, ਹੁਣ ਜੇ ਕੋਈ ਅਫਸਰ ਮਰ ਗਿਆ ਤੇ ਪਤਾ ਨਹੀਂ ਪੈਨਸ਼ਨ ਲੱਗੂਗੀ ਕਿ ਨਹੀਂ, ਜੇ ਕੋਈ ਹੋਰ ਪ੍ਰਾਈਵੇਟ ਕੰਮ ਕਾਰ ਵਾਲਾ ਮਰ, ਕੋਈ ਵੀ ਚਲਾ ਗਿਆ ਤਾਂ ਆਪਾਂ ਰੋਂਦੇ ਹਾਂ ਵੀ ਇਹ ਹੁਣ ਚਲਾ ਗਿਆ, ਸਾਨੂੰ ਪਤਾ ਨਹੀਂ ਰੋਟੀ ਮਿਲੇਗੀ।